ਘਟਨਾ ਤੁਹਾਡੇ ਸਾਹਮਣੇ ਹੀ ਹੈ, ਉੱਥੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ ਐਸ ਡੀ ਓ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ 'ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਅਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ
ਅਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਘੱਟੋ ਘੱਟ ਛੇ ਸੱਤ ਸੌ ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ? ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਮੁ- ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ। ਕੋਈ
ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ?
ਤਕਰੀਬਨ ਮੈਨੂੰ ਲੱਗਦਾ ਹਜ਼ਾਰ ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ ਸਰ, ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਸਾਰੇ।
ਹੂੰ
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ।
ਹਾਂ
ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ ਦੋ ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ।
ਹੂੰ
ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮ ਐਲ ਏ ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸ ਡੀ ਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ।
ਹੂੰ
ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਲੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ ਚਾਲੀ ਚਾਲੀ ਹਜ਼ਾਰ ਰੁਪਈਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆਹ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਿਆ ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈਗਾ?
ਇੱਕ ਇੱਕ ਮਿੰਟ, ਬਦਲ ਦੋ, ਬਦਲ ਦੋ।
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਹੂੰ ਹੂੰ ਹੂੰ
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹ।
ਤਕਰੀਬਨ ਆਹ ਦਿਨਾਂ 'ਚ ਟੁੱਟੀ ਤੀ। ਇਹ ਸਾਰੀ ਜਿਹੜੀ ਨਹਿਰ ਹੈ, ਪਟੜੀ ਹੈ, ਉਹ ਰਸਦੀ ਹੈ। ਇਹਦੇ ਕਰਕੇ ਇਹਦੇ ਕੋਈ ਕੋਈ ਪ੍ਰਸ਼ਾਸਨ ਗੌਰ ਨਹੀਂ ਕਰਦਾ, ਕੋਈ ਜਿਹੜਾ ਨਹਿਰੀ ਮਹਿਕਮੇ ਦੇ ਅਧਿਕਾਰੀ ਨੇ ਉਹ ਕੋਈ ਗੌਰ ਨਹੀਂ ਕਰਦਾ। ਉਹਨਾਂ ਨੂੰ ਦੱਸਿਆ ਵੀ ਗਿਆ ਸੀ ਵੀ ਇਹ ਨਹਿਰ ਜਿਹੜੀ ਹੈਗੀ ਹੈ ਰਸਦੀ ਆ। ਤੇ ਜੇ ਆਹ ਦੇਖ ਲਓ, ਘੱਟੋ ਘੱਟ ਦੋ ਤਿੰਨ ਸੌ ਕਿੱਲੇ ਦਾ ਨੁਕਸਾਨ ਹੈ, ਜਿਹੜੀ ਸਾਰੀ ਜੀਰੀ ਲੱਗੀ ਤੀ।
ਕੋਈ ਗੌਰ ਨਹੀਂ ਕਰ ਰਿਹਾ, ਕੋਈ ਪ੍ਰਸ਼ਾਸਨ ਨਹੀਂ ਗੌਰ ਕਰਦਾ, ਕੋਈ ਹੋਰ ਨਹੀਂ ਕਰਦਾ ਗੌਰ। ਇਹ ਆਏ ਵਾਰੀ ਜੀਰੀ ਲੱਗੀ ਲਗਾਈ ਦੀ ਪੱਟੀ ਮੇਸ ਹੁੰਦੀ ਹੈ, ਜਦੋਂ ਲੱਗ ਜਾਂਦੀ ਹੈ ਉਦੋਂ ਟੁੱਟ ਜਾਂਦੀ ਹੈ।
ਜਿਹੜੀ ਅੱਜ ਸਾਡੇ ਨਹਿਰ ਟੁੱਟੀ ਆ ਨਾ ਪਿੰਡ ਖੜਿਆਲ, ਜ਼ਿਲ੍ਹਾ Sangrur ਦੇ ਵਿੱਚ, ਇਹ ਸੂਲਰ ਘਰਾਟ ਤੋਂ ਲੈ ਕੇ ਜੇ ਆਪਾਂ ਇਹਦੇ ਹਾਲਾਤ ਦੇਖੀਏ, ਨੀਲੋਵਾਲ ਨੀਲੋਵਾਲ ਤੋਂ ਅੱਗੇ ਤੱਕ ਇਹਦਾ ਬੁਰਾ ਹਾਲ ਹੈ ਨਹਿਰ ਦਾ। ਪਿਛਲੇ ਸਾਲ ਵੀ ਇਹ ਨਹਿਰ ਟੁੱਟੀ ਸਾਡੀ, ਲੋਕਾਂ ਨੇ ਆਪ ਹੀ ਇਹਨੂੰ ਬੰਨ ਲਾਇਆ। ਲੋਕਾਂ ਦਾ ਪਿਛਲੇ ਸਾਲ ਵੀ ਪੰਜ ਛੇ ਸੌ ਕਿੱਲੇ ਦਾ ਨੁਕਸਾਨ ਹੋਇਆ, ਦੁਬਾਰਾ ਪਨੀਰੀਆਂ ਖੰਡਾਈਆਂ, ਫਿਰ ਲੋਕਾਂ ਨੇ ਜੀਰੀ ਲਾਈ, ਕਿੰਨਾ ਲੱਖਾਂ ਰੁਪਈਆ ਲੋਕਾਂ ਦਾ ਲੱਗਿਆ। ਇਸੇ ਤਰ੍ਹਾਂ ਹੁਣ ਫੇਰ ਟੁੱਟ ਗਈ ਹੈ, ਵੱਡਾ ਪਾੜਾ ਪਿਆ, ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ, ਖੱਜਲ ਖਵਾਰ ਲੋਕ ਹੋ ਰਹੇ ਨੇ। ਹੁਣ ਜੇ ਇੱਕ ਵਾਰ ਇੱਥੋਂ ਬਾਰਿਸ਼ ਪੈ ਗਈ, ਲੋਕਾਂ ਦਾ ਤਾਂ ਮਹੀਨਾ ਤਾਂ ਪਹਿਲਾਂ ਫੇਰ ਝੋਨਾ ਨਹੀਂ ਲੱਗਣਾ, ਲੋਕ ਹੀ ਫੇਰ ਬੰਦ ਕਰਨ ਲੱਗੇ ਹੋਏ ਨੇ। ਨਾ ਪ੍ਰਸ਼ਾਸਨ ਦਾ ਕੋਈ ਧਿਆਨ ਹੈ, ਨਾ ਜਿਹੜਾ ਗੱਪੂ ਟੋਲਾ ਹੈ, ਗੱਪੀਆਂ ਦੀ ਸਰਕਾਰ ਬਣਾਈ ਹੈ ਲੋਕਾਂ ਨੇ ਬਦਲਾਅ ਬਦਲਾ ਕਰਕੇ, ਨਾ ਇਹਨਾਂ ਦਾ ਕੋਈ ਧਿਆਨ ਹੈ। ਨੁਕਸਾਨ ਹੋ ਰਿਹਾ ਤਾਂ ਪੰਜਾਬੀਆਂ ਦਾ ਹੋ ਰਿਹਾ, ਕਿਸਾਨੀ ਦਾ ਹੋ ਰਿਹਾ।
ਅੱਜ Punjab ਦੇ ਹਾਲਾਤ ਇਹੋ ਜਿਹੇ ਹੋਏ ਨੇ ਕਿ ਜਿਹੜੇ ਬੰਦਿਆਂ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਸੀ, ਅੱਜ ਜਿਵੇਂ ਕਿ ਇੱਕ ਉਹਨਾਂ ਨੂੰ ਜਹਾਜ਼ ਤੇ ਬਿਠਾਤਾ ਤੇ ਹੰਡਰਡ ਪਰਸੈਂਟ ਹੈ ਕਿ ਉਹ ਕ੍ਰੈਸ਼ ਹੋਣੀ ਹੋਣਾ। ਅੱਜ ਆਹ ਸਾਡੇ ਪਿੰਡਾਂ ਦੇ ਵਿੱਚ ਨਹਿਰ ਟੁੱਟੀ ਹੈ, ਘੱਟੋ ਘੱਟ ਤਿੰਨ ਚਾਰ ਸੌ ਕਿੱਲਾ ਜਿਹੜਾ ਉਹ ਨੁਕਸਾਨ ਹੋਇਆ। ਲੋਕਾਂ ਨੇ ਪਹਿਲਾਂ ਪਨੀਰੀ ਬੀਜਦੇ ਨੇ, ਪਨੀਰੀ ਤੋਂ ਬਾਅਦ ਜੀਰੀ ਲਾਉਂਦੇ ਨੇ, ਕਿੰਨਾ ਔਖਾ ਹੈ ਇਹ। ਮੁੜ ਕੇ ਜਿਹੜਾ ਤਿੰਨ ਚਾਰ ਸੌ ਕਿੱਲਾ ਕਦੇ ਠੀਕ ਨਹੀਂ ਆਉਣਾ। ਤੇ ਦਾਅਵੇ ਬਹੁਤ ਵੱਡੇ ਵੱਡੇ ਨੇ ਅਖਬਾਰਾਂ 'ਚ, ਨਹਿਰੀ ਪਾਣੀ ਦਾ ਐਂ ਕਰਤਾ, ਨਹਿਰੀ ਪਾਣੀ ਦਾ ਐਂ ਕਰਤਾ। ਕੱਲਾ ਅਖਬਾਰਾਂ ਦੇ ਜਿਵੇਂ ਦਿੱਲੀ ਵਾਲੇ ਕਰਕੇ ਆਏ ਨੇ, ਉਵੇਂ ਹੁਣ Punjab 'ਚ ਵੀ ਉਹੀ ਹਾਲਾਤ ਹੈ ਕਿ ਐਡਵਰਟੀਜ਼ਮੈਂਟ ਸੌ ਕਰੋੜ ਦੀ ਤੇ ਕੰਮ ਜਿਹੜਾ ਉਹ ਦੋ ਕਰੋੜ ਦਾ। ਸੋ ਅੱਜ ਹਾਲਾਤ ਜਿਹੜੇ ਨੇ ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਫੋਕੇ ਦਾਅਵਿਆਂ ਦੀ ਸਰਕਾਰ ਜਿਹੜਾ ਦਾਅਵਾ ਇਹ ਫੋਕਾ ਨਿਕਲਿਆ। ਪਿਛਲੇ ਸਾਲ ਵੀ ਸਾਡੇ ਪਿੰਡ ਵਾਲਿਆਂ ਨੇ ਇਹ ਗੱਲ ਕੀਤੀ ਸੀ ਇਹਨਾਂ ਨੇ ਕਿ ਇਹ ਨਹਿਰ ਦੇ ਵਿੱਚ ਸਿਮ ਦਾ ਪਾਣੀ ਭਾਈ ਦਾ ਧਿਆਨ ਦੇ ਲਓ, ਪਰ ਨਹੀਂ, ਕਿਉਂਕਿ ਇਹਨਾਂ ਦੇ ਅਫਸਰ ਸਾਹਿਬਾਨ ਉਹ ਸਿਰਫ ਫੋਕੀ ਸ਼ੋਹਰਤ ਲਈ ਅਸੀਂ ਐਂ ਬਚਾਤਾ ਜੀ, ਅਸੀਂ ਆਹ ਬਚਾਤਾ ਜੀ, ਅਸੀਂ ਐਂ ਕਰਤਾ ਜੀ, ਗੱਲਾਂ ਨੇ। ਨਾ ਬਚਾ ਸਕੇ Punjab ਦਾ ਪੈਸਾ, Punjab ਦਾ ਪੈਸਾ ਇਕੱਲਾ ਡੋਬਣ ਤੇ ਲੱਗੇ ਹੋਏ ਨੇ ਤੇ ਨਾਲ ਹੀ ਆਹ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਡੋਬਤੀਆਂ। ਤੇ ਜਿਹੜੇ ਲੋਕਾਂ ਦੀ ਇਹ ਨੁਕਸਾਨ ਹੋਇਆ, ਹੁਣ ਇਹ ਸਰਕਾਰ ਦੱਸੇ ਕਿ ਇਹਦੀ ਭਰਪਾਈ ਕਿਵੇਂ ਕਰਨਗੇ, ਕੀ ਇਹਨਾਂ ਨੂੰ ਮੁਆਵਜ਼ਾ ਕਦੋਂ ਦੇਣਗੇ।